ਜੋਬਨ, ਮੈਨੂੰ ਪਤਾ ਲੱਗਾ ਵੀ ਤੂੰ ਸਰਵਿਸ ਸਟੇਸ਼ਨ ਤੇ ਲੱਗਾ ਵਾਂ। ਕਿਸੇ ਨੇ ਮੈਨੂੰ ਕੀਤਾ ਸੀ ਫੋਨ। ਤੇ ਪੁੱਤ, ਤੂੰ ਕਿਹੜੇ ਕੰਮਾਂ 'ਚ ਪਿਆ ਵਾਂ? ਆਪਣਾ ਕਾਰੋਬਾਰ ਛੱਡ ਕੇ, ਘਰ-ਬਾਰ ਛੱਡ ਕੇ ਤੇ ਕਿੱਥੇ ਇੱਥੇ ਰਹਿਣ ਡਿਆ?
ਡੈਡੀ, ਅਸੀਂ ਨਾ ਲਾਗੇ ਇੱਥੇ ਘਰ ਲਿਆ ਵਾ ਕੋਈ ਕਿਰਾਏ ਤੇ।
ਅੱਛਾ।
ਉੱਥੇ ਰਹਿਣ ਡੇ ਆ।
ਜੀ ਡੈਡੀ ਤੇ ਗੱਲ ਮੰਨਣ ਨੂੰ ਤਿਆਰ ਹੀ ਨਹੀਂ ਸੀ ਤੇ ਉਹਨਾਂ ਨੇ ਮੇਰੀ ਗੱਲ ਹੀ ਨਹੀਂ ਸੁਣੀ।
ਕੀ ਆਂਦੇ?
ਨਹੀਂ ਪੁੱਤ, ਮੈਂ ਇੱਕ ਵਾਰ ਹੋ ਕੇ ਆਉਣਾ, ਮੈਂ ਹੋ ਕੇ ਆਉਣਾ। ਮੈਂ ਦੱਸੋ ਕੀ ਕਰਦੀ?
ਮੈਨੂੰ
ਇੱਥੇ ਹੁੰਦੀ ਤੇ ਡੱਕ ਲੈਂਦੀ, ਤੇ ਹੁਣ ਮੈਂ ਫੋਨ ਤੇ ਹੀ ਕਰ ਲੈਣਾ ਸੀ।
ਮੰਮੀ ਜੀ ਵੇਖੋ, ਪਹਿਲਾਂ ਹੀ ਕਿੰਨੀਆਂ ਸਕੀਮਾਂ ਲਾਈਆਂ ਕਿ ਅਸੀਂ ਆਹ ਵਾਲਾ ਕੰਮ ਕਰਾਂਗੇ ਕਿ ਜਿਹੜੀ ਸਾਡੀ ਪੈਲੀ ਹੈ ਨਾ ਸਾਡੇ ਕੋਲ ਆ ਜੇ।
ਆ ਪੁੱਤ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਤੁਹਾਡੀ ਚੀਜ਼ ਆ, ਤੁਹਾਡੇ ਕੋਲ ਹੀ ਆਉਣੀ ਆ।
ਜੇ ਅੰਮੀ ਜੀ ਉਹ ਲੜ ਲੱਗਣ ਵਾਲੀ ਆ, ਉਹ ਵੀ ਉਹੋ ਜਿਹੀ ਆ, ਜੇ ਉਹੀ ਇਹ ਚੰਗੀ ਸਲਾਹ ਦੇਵੇ ਉਹਨੂੰ ਤੇ ਚੱਲ ਆਪਣਾ ਘਰ ਪਾ ਕੇ ਬਹਿਣ ਕਿਤੇ।
ਘਰ ਕਿੱਥੇ ਪੈਣਾ ਵਾ?
ਨਾ।
ਉਹਨੂੰ ਪੜਾਉਣ ਡਿਆ ਵਾ ਨਾ ਮਹਾਂ ਕਿਤੇ ਨੌਕਰੀ ਤੇ ਲਵਾਉਣ ਡਿਆ ਵਾ।
ਪਹਿਲਾਂ ਹੱਥੋਂ ਕੰਮ ਨੀ ਗਾ ਕੀਤਾ ਹੈਗਾ, ਕੋਈ ਮਿਹਨਤ ਨਹੀਂ ਕੀਤੀ ਤੇ ਹੁਣ ਥਾਂ ਥਾਂ ਤੁਰੇ ਫਿਰਦੇ ਆ।
ਚੱਲ ਮੈਂ ਕਿਹਾ ਲਵਾ ਲਾ।